ਬੜੀ ਦੇਰ ਤੋਂ ਇਹ ਲੱਗ ਰਿਹਾ ਸੀ ਕਿ ਸਮਝੌਤਾ ਤੈਅ ਹੈ, ਪਰ ਹੁਣ ਇਹ ਸਾਫ਼ ਹੋ ਚੁੱਕਿਆ ਕਿ ਸਮਝੌਤਾ ਨਹੀਂ ਹੋਣ ਜਾ ਰਿਹਾ।
ਜਦੋਂ ਬੰਦੇ ਨੂੰ ਪਤਾ ਹੋਵੇ ਨਾ ਮੈਂ ਇਕੱਲੇ ਨੇ ਲੜਾਈ ਲੜਨੀ ਆ, ਜਦੋਂ ਵਿੱਚ ਭਾਈਵਾਲ ਹੋਵੇ ਨਾ, ਉਹ ਸੌਦੇ ਦਾ ਸਵਾਦ ਨਹੀਂ ਆਉਂਦਾ। ਚਾਰ ਮੰਗਾਂ ਸਾਡੀਆਂ ਮੰਨ ਲੈਣ ਤਾਂ ਸਾਡਾ ਇਹਨਾਂ ਨਾਲ ਸਮਝੌਤਾ। ਇਹ ਕਹਿੰਦੇ ਅਸੀਂ ਨਹੀਂ ਮੰਨਦੇ, ਤੇ ਫਿਰ ਅਸੀਂ ਇਹਨਾਂ ਨਾਲ ਸਮਝੌਤਾ ਕਰਕੇ ਕਰਨਾ ਵੀ ਕੀ ਆ? ਅਸੀਂ ਤੇ ਪੰਜਾਬ ਦੀ ਗੱਲ ਕਰਨੀ ਆ, ਸਾਡੀ ਤੇ ਪੰਜਾਬ ਨੂੰ ਜਿਹੜੀ ਗੱਲ ਤੋਂ ਦੁੱਖ ਤਕਲੀਫ ਆ, ਅਸੀਂ ਤਾਂ ਉਹ ਗੱਲ ਕਰਨੀ ਆ। ਇਹ ਉਸ ਪਾਸੇ ਨਹੀਂ ਆਉਂਦੇ ਤਾਂ ਸਾਡਾ ਇਹਨਾਂ ਨੂੰ ਕੋਈ ਸਮਝੌਤਾ। ਅਕਾਲੀ ਦਲ ਨੇ ਉਦੋਂ ਵੀ ਇਹਨਾਂ ਦੀ ਸਰਕਾਰ ਨੂੰ, ਵਜ਼ੀਰੀ ਨੂੰ ਲੱਤ ਮਾਰੀ ਸੀ ਕਿਸਾਨੀ ਅੰਦੋਲਨ ਕਰਕੇ। ਅੱਜ ਵੀ ਅਸੀਂ ਆਨੇ ਕਿ ਅਸੀਂ ਤੇ ਬੜੇ ਖੁਸ਼ ਹਾਂ ਸਵੇਰ ਦੇ, ਵਧੀਆ ਆ। ਜਿਹੜੇ ਲੋਕ ਇਲੈਕਸ਼ਨਾਂ 'ਚ ਆਪਦੇ ਘਰਾਂ ਦੇ ਬੂਥ ਨਹੀਂ ਜਿੱਤੇ, ਉਹ BJP ਨੂੰ ਜਿਤਾ ਲੈਣਗੇ ਯਾਰ ਜਾ ਕੇ ਅੱਜ। ਉਹ BJP ਨੂੰ ਜਿਤਾਉਣਗੇ। ਇਹ ਸਾਰੇ ਚੱਲੇ ਕਾਰਤੂਸ ਆ, ਇਹਨਾਂ ਦਾ ਕੀ ਫਾਇਦਾ ਵੀ ਇਹ ਕੀ ਕਰ ਲੈਣਗੇ?
ਭਗਵੰਤ ਮਾਨ ਹੋਰੀਂ ਕਹਿੰਦੇ 13-0, 13 ਦੀ 13 ਸੀਟਾਂ ਜਿੱਤਾਂਗੇ।
ਵਾਹ ਜੀ ਵਾਹ, 13-0 ਨਹੀਂ, 0-13 ਹੋਊਗਾ ਕੰਮ। ਇਹ 13 ਹੋਰ ਕੋਈ ਖੜੂਗਾ, 0 ਇਹਨਾਂ ਨੂੰ ਆਊਗੀ। ਪਾਵਰ 'ਚ ਅੰਨ੍ਹਿਆ ਹੋ ਕੇ ਨਾ ਜਿਹੜਾ ਲੋਕਾਂ ਨਾਲ ਤਸ਼ੱਦਦ ਕੀਤਾ ਕਿਸਾਨਾਂ ਨਾਲ, ਉਹਦਾ ਹੁਣ ਖਮਿਆਜਾ ਇਹਨਾਂ ਨੂੰ ਭੁਗਤਣਾ ਪਊ।
ਪੰਜਾਬ ਦੀ ਸਿਆਸਤ 'ਚ ਇੱਕ ਵੱਡਾ ਧਮਾਕਾ ਹੋਇਆ ਇਸ ਖਬਰ ਦੇ ਨਾਲ ਕਿ ਹੁਣ Shiromani Akali Dal ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੀਆਂ ਲੋਕ ਸਭਾ ਚੋਣਾਂ ਇਕੱਲਿਆਂ ਲੜਨਗੀਆਂ। ਜਦ ਕਹਿਣ ਤੋਂ ਭਾਵ ਕਿ ਹੁਣ ਗੱਠਜੋੜ ਦੀ ਸੰਭਾਵਨਾਵਾਂ ਪੂਰਨ ਰੂਪ ਵਿੱਚ ਖਤਮ ਹੋ ਚੁੱਕੀਆਂ ਨੇ। ਤਾਂ ਸੀਨੀਅਰ ਅਕਾਲੀ ਆਗੂ Talbir Singh Gill ਸਾਡੇ ਨਾਲ ਮੌਜੂਦ ਨੇ। ਤਲਬੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਮੌਜੂਦਾ ਹਾਲਾਤਾਂ ਨੂੰ? ਬੜੀ ਦੇਰ ਦੀ ਚਰਚਾ ਸੀ, ਬੜੀ ਦੇਰ ਤੋਂ ਇਹ ਲੱਗ ਰਿਹਾ ਸੀ ਕਿ ਸਮਝੌਤਾ ਤੈਅ ਹੈ, ਪਰ ਹੁਣ ਇਹ ਸਾਫ਼ ਹੋ ਚੁੱਕਿਆ ਕਿ ਸਮਝੌਤਾ ਨਹੀਂ ਹੋਣ ਜਾ ਰਿਹਾ ਤੇ Shiromani Akali Dal ਇਕੱਲਿਆਂ ਮੈਦਾਨ 'ਚ ਹੈ।
ਦੇਖੋ ਮੋਂਗਾ ਜੀ, ਗੱਲ ਇਹ ਆ ਕਿ ਸਿਟਿੰਗਸ ਬਹੁਤ ਹੋਈਆਂ, ਪਰ ਸਾਡੀਆਂ ਚਾਰ ਸ਼ਰਤਾਂ ਸੀਗੀਆਂ, ਉਹ ਤੁਹਾਨੂੰ ਵੀ ਪਤਾ। ਇੱਕ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੀ ਕਿ ਇਹਨਾਂ ਨੇ ਸਾਥੋਂ ਜਬਰੀ ਖੋਹੀ, ਜਦ ਕਿ ਇਹਨਾਂ ਦਾ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀ ਬਣਦੀ ਨਹੀਂ। ਇਹਨਾਂ ਹਰਿਆਣਾ ਕਮੇਟੀ ਖੋਹ ਲਈ, ਮੁੰਡੇ ਸਾਡੇ ਡਿਬਰੂਗੜ੍ਹ ਭੇਜਤੇ, ਉਹਨਾਂ ਦੀ ਜਿੰਨੀ ਕੁ ਗਲਤੀ ਉਨੀ ਕੁ ਸਜ਼ਾ ਦਿੰਦੇ। ਉਹਨਾਂ ਨਾਲੋਂ ਤਾਂ ਵੱਡੀਆਂ ਗਲਤੀਆਂ ਵਾਲੇ ਪੰਜਾਬ ਦੇ ਲੋਕ ਪੰਜਾਬ ਦੀਆਂ ਜੇਲ੍ਹਾਂ 'ਚ ਕੱਟ ਰਹੇ। ਠੀਕ ਹੈ, ਕਿਸੇ ਵੇਲੇ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਦੀ ਆ। ਉਹਨਾਂ ਨੂੰ ਜਾ ਕੇ ਡਿਬਰੂਗੜ੍ਹ ਸੁੱਟ ਦਿੱਤਾ। ਸਾਡਾ ਕਿਸਾਨ ਜਿਹੜਾ ਜੋ ਉਹਨਾਂ ਦੀ ਦੁਰਦਸ਼ਾ ਆਈ ਆ, ਉਹ ਤੁਹਾਡੇ ਸਾਹਮਣੇ ਹੀ ਆ। ਕੀ ਕੁਛ ਨਹੀਂ ਇਹਨਾਂ ਕੀਤਾ। ਸਾਡੇ ਵੀਰ ਬੰਦੀ ਸਿੰਘ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਨੇ ਆਪਦੀਆਂ ਸਜ਼ਾਵਾਂ ਕੱਟ ਲਈਆਂ, ਉਹਨਾਂ ਨੂੰ ਬਾਹਰ ਨਹੀਂ ਕੱਢ ਰਹੇ। ਤੇ ਯਾਰ ਅਸੀਂ ਤਾਂ ਚਾਰ ਮੰਗਾਂ ਸਾਡੀਆਂ ਮੰਨ ਲੈਣ ਤਾਂ ਸਾਡਾ ਇਹਨਾਂ ਨਾਲ ਸਮਝੌਤਾ। ਇਹ ਕਹਿੰਦੇ ਅਸੀਂ ਨਹੀਂ ਮੰਨਦੇ, ਤੇ ਫਿਰ ਅਸੀਂ ਇਹਨਾਂ ਨਾਲ ਸਮਝੌਤਾ ਕਰਕੇ ਕਰਨਾ ਵੀ ਕੀ ਆ? ਅਸੀਂ ਤੇ ਪੰਜਾਬ ਦੀ ਗੱਲ ਕਰਨੀ ਆ, ਸਾਡੀ ਤੇ ਪੰਜਾਬ ਨੂੰ ਜਿਹੜੀ ਗੱਲ ਤੋਂ ਦੁੱਖ ਤਕਲੀਫ ਆ, ਅਸੀਂ ਤਾਂ ਉਹ ਗੱਲ ਕਰਨੀ ਆ। ਇਹ ਉਸ ਪਾਸੇ ਨਹੀਂ ਆਉਂਦੇ ਤਾਂ ਸਾਡਾ ਇਹਨਾਂ ਨੂੰ ਕੋਈ ਸਮਝੌਤਾ ਨਹੀਂ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਅਕਾਲੀ ਦਲ ਨੇ ਨਾ ਕੀਤੀ ਗੱਠਜੋੜ?
ਅਕਾਲੀ ਦਲ ਨੇ ਉਦੋਂ ਵੀ ਇਹਨਾਂ ਦੀ ਸਰਕਾਰ ਨੂੰ, ਵਜ਼ੀਰੀ ਨੂੰ ਲੱਤ ਮਾਰੀ ਸੀ ਕਿਸਾਨੀ ਅੰਦੋਲਨ ਕਰਕੇ। ਅੱਜ ਵੀ ਅਸੀਂ ਆਨੇ ਕਿ ਅਸੀਂ ਤੇ ਬੜੇ ਖੁਸ਼ ਹਾਂ ਸਵੇਰ ਦੇ, ਵਧੀਆ ਆ, ਚਲੋ ਬਹੁਤ ਵਧੀਆ ਆ, ਅੱਜ ਜੋ ਹੋਇਆ ਸਭ ਕੁਝ ਵਧੀਆ ਆ।
ਕੀ ਮੌਜੂਦਾ ਸਿਨੈਰੀਓ ਬਾਰੇ ਕੀ ਕਹੋਗੇ? ਹੁਣ ਇਕੱਲਿਆਂ ਪੰਜਾਬ ਦੀਆਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਹੋ।
ਵੇਖੋ, ਮੌਜੂਦਾ ਇਹ ਆ ਕਿ ਇਕੱਲੇ ਇਲੈਕਸ਼ਨ ਲੜਾਂਗੇ ਤਾਂ ਵਧੀਆ ਰਵਾਂਗੇ। ਸਾਨੂੰ ਪਤਾ ਹੋਊਗਾ, ਜਦੋਂ ਬੰਦੇ ਨੂੰ ਪਤਾ ਹੋਵੇ ਨਾ ਮੈਂ ਇਕੱਲੇ ਨੇ ਲੜਾਈ ਲੜਨੀ ਆ, ਜਦੋਂ ਵਿੱਚ ਭਾਈਵਾਲ ਹੋਵੇ ਨਾ, ਉਹ ਸੌਦੇ ਦਾ ਸਵਾਦ ਨਹੀਂ ਆਉਂਦਾ। ਜਦੋਂ ਇਕੱਲੇ ਬੰਦੇ ਨੇ ਮਿਹਨਤ ਕਰਨੀ ਹੋਵੇ, ਉਹਨੂੰ ਪਤਾ ਹੋਵੇ ਕਿ ਮੈਂ ਇਕੱਲੇ ਨੇ ਕਰਨੀ ਆ, ਫਿਰ ਗੱਲ ਜ਼ਿਆਦਾ ਵਧੀਆ ਬਣਦੀ ਆ।
ਕਹਿੰਦੇ ਵੱਡੇ ਛੋਟੇ ਭਰਾ ਦੇ ਰੋਲ ਨੂੰ ਲੈ ਕੇ ਵੀ ਇੱਕ ਅੜਚਨ ਸੀਗੀ, BJP ਵੱਡੇ ਭਰਾ ਦੇ ਰੋਲ ਨੂੰ ਅਦਾ ਕਰਨਾ ਚਾਹੁੰਦੇ ਸੀ।
ਉਹ ਨਹੀਂ ਨਹੀਂ, ਉਹ ਕਦੇ ਯਾਰ ਵੱਡੇ ਕਿੱਦਾਂ ਬਣ ਗਏ ਉਹ?
ਮੈਨੂੰ ਦੱਸੋ ਨਾ ਤੁਸੀਂ, ਇਹ ਇਹਨਾਂ ਇਲੈਕਸ਼ਨਾਂ 'ਚ 1 ਜੂਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਣਾ ਵੱਡੇ ਆ ਕਿ ਛੋਟੇ ਆ ਕਿ ਕੀ ਆ। ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ ਪੰਜਾਬ ਦੇ ਵਿੱਚੋਂ। ਯਾਰ, ਪੰਜਾਬ ਜਿਹੜਾ ਬਦਮਾਸ਼ੀ ਪਸੰਦ ਨਹੀਂ ਕਰਦਾ, ਇਹ ਡਿਕਟੇਟਰਸ਼ਿਪ ਰਵੱਈਆ ਰੱਖਦੇ ਆ। ਇਹਨਾਂ ਦੇ ਪਹਿਲੇ ਕਿਸਾਨੀ ਅੰਦੋਲਨ 'ਚ ਇਹਨਾਂ ਦੇ ਧੌਣ 'ਚ ਗੂਠਾ ਦੇ ਕੇ ਕਿਸਾਨਾਂ ਨੇ ਕਾਲੇ ਕਾਨੂੰਨ ਵਾਪਸ ਕਰਾਏ ਸੀ। ਔਰ ਮੋਦੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਜਿੱਦਣ ਕਾਲੇ ਕਾਨੂੰਨ ਵਾਪਸ ਕੀਤੇ ਔਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇਹ ਵੀ ਗੱਲ ਕਹੀ ਸੀ ਕਿ ਸਾਨੂੰ ਬੰਦੀ ਸਿੰਘਾਂ ਦੀਆਂ ਲਿਸਟਾਂ ਭੇਜੋ, ਮੈਂ ਬੰਦੀ ਸਿੰਘ ਵੀ ਰਿਹਾ ਕਰੂੰਗਾ। ਇਹਨਾਂ ਨੂੰ ਪੁੱਛਣ ਜਾ ਕੇ ਇਹੋ ਲੋਕ, ਜਾਖੜ ਸਾਹਿਬ ਪੁੱਛਣ ਜਾ ਕੇ ਮੋਦੀ ਸਾਹਿਬ ਨੂੰ ਕਿ ਬਈ ਤੁਸੀਂ ਤੇ ਆਹ ਗੱਲਾਂ ਕੀਤੀਆਂ ਸੀ। ਇਹਨਾਂ ਨੂੰ ਅਜੇ ਪਤਾ ਨਹੀਂ ਨਾ ਇਹਨਾਂ ਕੀ ਕੀ ਵਾਅਦੇ ਕੀਤੇ। ਇਹਨਾਂ ਨੂੰ ਇਹ ਕਿ ਲੋਕਾਂ ਨੂੰ ਭੁੱਲ ਗਏ, ਅਸੀਂ ਲੋਕਾਂ ਨੂੰ ਯਾਦ ਕਰਾਵਾਂਗੇ ਹੁਣ ਇਹ ਵਾਅਦੇ।
ਜਿਹੜੇ ਆਗੂ ਅਕਾਲੀ ਦਲ ਛੱਡ ਕੇ ਭਾਜਪਾ ਸ਼ਾਮਲ ਹੋਏ ਹੈ, ਕੀ ਲੱਗਦਾ ਉਹ ਪੰਜਾਬ ਦੇ ਇਹਨਾਂ ਮੁੱਦਿਆਂ ਤੋਂ ਜਾਣੂ ਨਹੀਂ?
ਕਿਹੜੇ? ਮੈਂ ਦੱਸਦਾ, ਵੇਖੋ, ਉਹ ਵਿਚਾਰੇ ਸਿਰਫ ਤੇ ਸਿਕਿਉਰਿਟੀ ਲੈਣ ਵਾਸਤੇ, ਉਹਨਾਂ ਦੀ ਦੌੜ ਇਹ ਨਹੀਂ ਕੀ ਆ ਕਿ ਸਾਨੂੰ ਗਨਮੈਨ ਮਿਲ ਜਾਣ, ਹੋਰ ਉਹਨਾਂ ਨੂੰ ਕੋਈ ਨਹੀਂ।
ਅੰਮ੍ਰਿਤਸਰ ਦੇ ਲੰਬਾ ਸਮਾਂ ਜ਼ਿਲ੍ਹਾ ਪ੍ਰਧਾਨ ਰਹੇ ਗੁਰਪ੍ਰਤਾਪ ਸਿੰਘ ਟਿੱਕਾ,
ਪੰਜਾਬ ਨਾਲ ਦਰੇਗ ਨਹੀਂ। ਮੇਰੀ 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 ਚਲੋ ਉਹ ਵੀ ਰਹੇ ਨੇ, ਉਹ ਵੀ ਇਸੇ ਕੈਟਾਗਰੀ ਚ ਆਉਂਦੇ, ਉਹ ਕਿਤੇ ਬਾਹਰ ਥੋੜ੍ਹਾ ਆਉਂਦੇ ਆ। ਤੁਸੀਂ ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕਰ ਲਓ, ਤੁਸੀਂ ਕਾਂਗਰਸ ਦੀ ਗੱਲ ਕਰ ਲਓ, ਜਿਨ੍ਹਾਂ ਨੂੰ ਹੁਣ ਪਾਰਟੀ 'ਚ ਕੋਈ ਨਹੀਂ ਚੱਲਦਾ ਉਹ BJP ਚੱਲ ਗਏ। ਔਰ ਜਿਹੜੇ ਲੋਕ ਇਲੈਕਸ਼ਨਾਂ 'ਚ ਆਪਦੇ ਘਰਾਂ ਦੇ ਬੂਥ ਨਹੀਂ ਜਿੱਤੇ, ਉਹ BJP ਨੂੰ ਜਿਤਾ ਲੈਣਗੇ ਯਾਰ ਜਾ ਕੇ ਅੱਜ, ਉਹ BJP ਨੂੰ ਜਿਤਾਉਣਗੇ। ਇਹ ਸਾਰੇ ਚੱਲੇ ਕਾਰਤੂਸ ਆ, ਇਹਨਾਂ ਦਾ ਕੀ ਫਾਇਦਾ ਬਈ ਇਹ ਕੀ ਕਰ ਲੈਣਗੇ? ਵੋਟ ਪਾਉਣੀ ਆ ਲੋਕਾਂ ਨੇ, ਲੋਕਾਂ ਨੇ ਇੱਥੇ ਮਨ 'ਚ ਐਤਕੀ ਕੀ ਹੋਇਆ, ਝਾੜੂ ਨੇ ਕੀ ਝਾੜੂ ਵਾਲਿਆਂ ਦੀ ਲੋਕਾਂ ਨੇ ਸਾਰਿਆਂ ਨੂੰ ਲਾਰਾ ਬੁੱਤਾ ਲਾਇਆ ਤੇ ਲੋਕਾਂ ਦੇ ਮਨ ਦੀ ਜਿਹੜੀ ਗੱਲ ਸੀ, ਲੋਕਾਂ ਨੇ ਵੋਟ ਜਾ ਕੇ ਬਟਨ ਉਹ ਦੱਬਿਆ।
ਪਰ ਹੁਣ ਕੀ ਮਨ ਚ ਲੋਕਾਂ ਦੀ, ਕੀ ਨਬਜ਼ ਹੈ ਲੋਕਾਂ ਦੀ ਇਸ ਵੇਲੇ?
ਲੋਕ ਵੇਖੋ ਆਮ ਆਦਮੀ ਪਾਰਟੀ ਤੋਂ ਵੀ ਦੁਖੀ ਆ, ਬਹੁਤ ਜ਼ਿਆਦਾ ਭਰੇ ਪਏ ਆ। ਲੋਕਾਂ ਨੇ ਜੋ ਭਗਵੰਤ ਮਾਨ ਨੇ ਪੰਜਾਬ ਦਾ ਜਲੂਸ ਕੇਜਰੀਵਾਲ ਦੇ ਪੈਰਾਂ ਦੇ ਵਿੱਚ ਬਹਿ ਕੇ ਕੱਢ ਦਿੱਤਾ ਨਾ, ਲੋਕ ਬਰਦਾਸ਼ਤ ਨਹੀਂ ਕਰਨਗੇ। ਆਮ ਆਦਮੀ ਤੋਂ ਦੁਖੀ ਆ, ਕਾਂਗਰਸ ਦਾ ਤੇ ਪਹਿਲਾਂ ਹੀ ਬਹੁਤ ਬੁਰੀ ਹਾਲਤ ਆ। ਕਾਂਗਰਸ ਦੇ ਵਿੱਚ ਤੇ ਮੈਨੂੰ ਜ਼ਿਆਦਾ ਸਿੱਧੂ ਤੇ ਸ਼ਾਇਦ ਵੈਸੇ ਭੱਜ ਗਿਆ, ਹੋਰ ਕਿਸੇ ਪਾਸੇ ਚਲ ਗਿਆ। ਲੋਕ ਖੇਤਰੀ ਪਾਰਟੀ ਨੂੰ ਪਸੰਦ, ਕੋਈ ਵੀ ਸਟੇਟ ਹੋਵੇ ਹਮੇਸ਼ਾ ਲੋਕ ਖੇਤਰੀ ਪਾਰਟੀ ਨੂੰ ਪਹਿਲ ਦਿੰਦੇ ਆ। ਔਰ ਲੋਕ ਮੈਨੂੰ ਲੱਗਦਾ ਕਿ ਐਤਕੀ Shiromani Akali Dal ਦੇ ਹੱਕ 'ਚ ਵੱਡਾ ਫਤਵਾ ਦੇਣਗੇ।
ਕਹਿੰਦੇ ਮੁਕਾਬਲਾ ਕਿਹਦੇ ਨਾਲ ਮੰਨਦਾ Shiromani Akali Dal ਇਹਨਾਂ ਚੋਣਾਂ 'ਚ?
ਇਹਨਾਂ 'ਚ ਮੈਂ ਤੇ ਸਮਝਦਾ ਕਿ ਜੇ ਮੁਕਾਬਲਾ ਹੋਊਗਾ ਤੇ ਅਕਾਲੀ ਦਲ ਤੇ ਕਾਂਗਰਸ ਦਾ ਹੀ ਹੋਊਗਾ, ਇਹ ਦੂਜੇ ਤੇ ਐਵੇਂ ਬਾਹਰ ਹੀ।
ਭਗਵੰਤ ਮਾਨ ਹਰੀ ਕਹਿੰਦੇ 13-0, 13 ਦੀ 13 ਸੀਟਾਂ ਜਿੱਤਾਂਗੇ।
ਵਾਹ ਜੀ ਵਾਹ, 13-0 ਨਹੀਂ 0-13 ਹੋਊਗਾ ਕੰਮ। ਇਹ 13 ਹੋਰ ਕੋਈ ਖੜੂਗਾ, 0 ਇਹਨਾਂ ਨੂੰ ਆਊਗੀ। ਕੌਣ ਜਿੱਤੂਗਾ ਜੀ? ਕੁਲਦੀਪ ਸਿੰਘ ਧਾਰੀਵਾਲ। ਕੀਤਾ ਕੀ ਆ ਦੱਸਾਂ ਨਾ ਲੋਕਾਂ ਨੂੰ ਜਾ ਕੇ। ਲਾਲਜੀਤ ਸਿੰਘ ਭੁੱਲਰ, ਲਾਲਜੀਤ ਸਿੰਘ ਭੁੱਲਰ, ਮੈਂ ਇੱਕ ਮੈਨੂੰ ਸੰਤ ਮਹਾਂਪੁਰਸ਼ ਮਿਲੇ ਇੱਕ ਵਿਆਹ ਤੇ, ਮੈਂ ਉਹਦੀ ਛੋਟੀ ਜਿਹੀ ਗੱਲ ਦੱਸਦਾ। ਉਹ ਮੈਨੂੰ ਕਹਿੰਦੇ ਕਿ ਆਪ ਇਹਨੇ ਕੀਤਾ ਕੱਖ ਨਹੀਂ। ਵੇਖੋ, ਮੈਂ ਭਾਵੇਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਨ ਲੱਗਾ, ਮੈਂ ਰਾਣੇ ਗੁਰਜੀਤ ਦੀ ਗੱਲ ਕਰਨ ਲੱਗਾ। ਵੇਖੋ, ਉਹ ਸਾਰਿਆਂ ਨੇ, ਅਸੀਂ ਵੀ ਜਿੰਨੇ ਜੋਗੇ ਗਏ ਹਿੱਸਾ ਪਾਇਆ, ਸਾਡੀ ਪਾਰਟੀ ਨੇ ਪਾਇਆ। ਉਹ ਮੈਨੂੰ ਬਾਬਿਆਂ ਨੇ ਗੱਲ ਦੱਸੀ ਕਿ ਉਹ ਬੰਦੇ ਨੇ ਟਿੱਪਰ ਸਾਨੂੰ ਭੇਜੇ ਮਿੱਟੀ ਵਾਸਤੇ, ਪਾਣੀ ਪੀਣ ਵਾਸਤੇ ਭੇਜਿਆ, ਤੇ ਲਾਲਜੀਤ ਭੁੱਲਰ ਨੇ ਡੀਸੀ ਦੀ ਡਿਊਟੀ ਲਾਤੀ ਕਿ ਰਾਣੇ ਗੁਰਜੀਤ ਦੇ ਟਿੱਪਰ ਜਿਹੜੇ ਉਹ ਬੰਦ ਹੋਣੇ ਚਾਹੀਦੇ ਆ। ਯਾਰ ਲੋਕ, ਇਹ ਲੋਕ ਹੁਣ ਹੜ੍ਹਾਂ ਵੇਲੇ ਇਹ ਲੋਕ ਇਲੈਕਸ਼ਨਾਂ 'ਚ ਹੁਣ ਵੋਟਾਂ ਭਾਲਦੇ ਆ।
ਹੜ੍ਹਾਂ ਵੇਲੇ
ਇਹ ਹਾਲ ਹੈਗਾ ਤਰਨਤਾਰਨ ਡਿਸਟ੍ਰਿਕਟ ਦੀ ਗੱਲ। ਹੋਰ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਟਮਾਟਰ ਸਾਹਿਬ ਦੀਆਂ ਵੀ ਗੱਲਾਂ ਦੱਸਾਂਗੇ, ਕੀ ਕੀ ਕਰਦੇ ਰਹੇ, ਕਿਹੜੀਆਂ ਕੜਛੀਆਂ ਮਾਰਦੇ ਰਹੇ ਰਹੇ ਦਾਲਾਂ 'ਚ। ਇਹ ਹੁਣ ਤੁਹਾਨੂੰ ਪਤਾ ਹੀ ਜਿਹੜੇ ਆਪਣੇ ਐਮਪੀ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ।
ਟਮਾਟਰ ਸਾਹਿਬ ਕਿਹੜੇ ਜੀ?
ਸੋ ਇਸ ਕਰਕੇ ਇਹਨਾਂ ਨੂੰ ਹੁਣ ਲੋਕ ਦੱਸਣਗੇ, ਇਹਨਾਂ ਨੂੰ ਲੋਕ 1 ਜੂਨ ਤੋਂ ਬਾਅਦ ਇਹੋ ਜਿਹੀ ਕੜਛੀ ਫੜਾਉਣਗੇ, ਹੁਣ ਪਤੀਲੀਆਂ 'ਚ ਕੜਛੀ ਮਾਰਨਗੇ।
ਪਰ ਸ਼ਹਿਰੀ ਹਲਕਿਆਂ 'ਚ BJP ਆਪਣੇ ਆਪ ਨੂੰ ਬੜੀ ਸਟਰੋਂਗ ਪੋਜੀਸ਼ਨ 'ਚ ਮੰਨਦੀ ਹੈ ਰਾਮ ਮੰਦਿਰ ਦੇ ਮੁੱਦੇ ਤੇ।
ਬਿਲਕੁਲ ਸਾਰੇ ਸਤਿਕਾਰ ਕਰਦੇ ਜੀ ਰਾਮ ਮੰਦਿਰ ਦੇ ਮੁੱਦੇ ਦਾ, ਅਸੀਂ ਵੀ ਕਰਦੇ ਹਾਂ। ਕੀ ਗੱਲ, ਸਾਡਾ ਹਿੰਦੂਆਂ ਨਾਲ ਪਿਆਰ ਨਹੀਂ ਹੈਗਾ? ਸਾਡੇ ਨਾਲ ਹਿੰਦੂਆਂ ਲੋਕਾਂ ਦੀ ਸਾਂਝ ਨਹੀਂ ਹੈਗੀ? ਹੈਗੀ ਆ ਸਾਡੀ। ਪਰ ਮੈਨੂੰ ਦੱਸੋ ਨਾ, ਰਾਮ ਮੰਦਿਰ ਦਾ ਤਾਂ ਮੁੱਦਾ ਇਹਨਾਂ ਨੇ ਲੈ ਲਿਆ, ਹੋਰ ਕੀ ਕੀਤਾ ਜੀ ਇਹਨਾਂ ਹਿੰਦੂਆਂ ਵਾਸਤੇ? ਕੀ ਕੀਤਾ ਇਹਨਾਂ ਨੇ? ਦੱਸਣ ਨਾ, ਕਰਦੇ ਕੀ ਆ? ਜਿਸ ਦਿਨ ਕਿਸਾਨੀ ਅੰਦੋਲਨ ਸੀਗਾ, ਜਿੰਨਾ ਉੱਥੇ ਕਿਸਾਨ ਸੀਗਾ, ਜਿੰਨਾ ਉੱਥੇ ਸਿੱਖ ਸੀਗਾ, ਓਨਾ ਹੀ ਉੱਥੇ ਹਿੰਦੂ ਵੀ ਬੈਠਾ ਸੀਗਾ ਬਾਰਡਰਾਂ ਤੇ ਜਾ ਕੇ। ਇਹ ਭੁਲੇਖਾ ਵਾ ਇਹਨਾਂ ਨੂੰ ਬਹੁਤ ਵੱਡਾ ਕਿ ਰਾਮ ਮੰਦਿਰ ਦੇ ਮੁੱਦੇ ਤੇ, ਰਾਮ ਮੰਦਿਰ ਦੇ ਮੁੱਦੇ ਤੇ ਜੇ ਤੁਸੀਂ ਗੱਲ ਕਰ ਲਓ ਤੇ ਜਿਹੜੇ ਰਾਮ ਮੰਦਿਰ ਦੇ ਭਗਤ ਆ, ਉਹ ਵੀ ਮੈਨੂੰ ਲੱਗਦਾ ਤੇ ਜ਼ਿਆਦਾ ਇਹਨਾਂ ਨੇ ਨਾਰਾਜ਼ ਬੈਠੇ ਆ ਮੋਦੀ ਸਰਕਾਰ ਦੇ ਨਾਲ।
ਕੀ ਲੱਗਦਾ ਕੀ ਹੈ ਹੁਣ, ਜਿਸ ਤਰ੍ਹਾਂ ਕਿਸਾਨੀ ਅੰਦੋਲਨ ਫਿਰ ਤੋਂ ਭਖਿਆ, ਜੋ ਵਾਅਦੇ ਕੀਤੇ ਗਏ ਉਹ ਵਾਅਦਿਆਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ, ਲੱਗਦਾ ਕਿ ਪਿੰਡਾਂ 'ਚ ਹੁਣ ਭਾਜਪਾ ਕੀ ਮੂੰਹ ਲੈ ਕੇ ਜਾਊਗੀ, ਕੀ ਮੁੱਦੇ ਲੈ ਕੇ ਜਾਊਗੀ?
ਇਹ ਹੁਣ ਭਾਜਪਾ ਨੂੰ ਭੁਗਤਣੀ ਪਊਗੀ ਨਾ। ਮੂੰਹ ਕਿਹੜਾ, ਇਹ ਮੂੰਹ ਲੁਕੋ ਕੇ ਜਾਣਗੇ, ਮੂੰਹ ਤੇ ਬੁਰਕਾ ਪਾ ਕੇ ਚੱਲ ਜਾਣ, ਸ਼ਾਇਦ ਬਚ ਕੇ ਆ ਜਾਣ, ਲੋਕਾਂ ਨੂੰ ਪਤਾ ਨਾ ਲੱਗੇ ਭਾਜਪਾ ਵਾਲੇ ਨੇ। ਤੇ ਜੋ ਇਹਨਾਂ ਦਾ ਹਸ਼ਰ ਪਿੰਡਾਂ 'ਚ ਲੋਕਾਂ ਨੇ ਕਰਨਾ ਨਾ, ਉਹ ਵੇਖਿਓ ਤੁਸੀਂ। ਹੁਣ ਬੰਦ ਆ ਗਈ, ਤੁਹਾਨੂੰ ਯਾਦ ਹੋਣਾ ਇੱਕ ਅਬੋਹਰ ਦਾ ਜਿਹੜਾ ਸ਼ਾਇਦ ਉਹ ਆਮ ਆਦਮੀ ਪਾਰਟੀ ਚਲ ਗਿਆ MLA BJP ਛੱਡ ਕੇ, ਉਹਦਾ ਕੀ ਹਾਲਾਤ ਕੀਤਾ ਸੀ? ਮੈਨੂੰ ਲੱਗਦਾ ਕੱਲਾ ਕੱਛਾ ਹੀ ਰਹਿ ਗਿਆ ਉਹਦਾ ਪਾੜਨ ਵਾਲਾ, ਬਾਕੀ ਸਭ ਕੁਝ ਪਾੜਤਾ ਸੀ ਲੋਕਾਂ ਨੇ। ਸੋ ਇਸ ਕਰਕੇ ਇਹਨਾਂ ਦਾ ਜਲੂਸ ਬਹੁਤ ਕੱਢਣਗੇ ਲੋਕ। ਇਹ ਮਤ ਸੋਚਣ ਕਿ 5 ਸਾਲ ਪਾਵਰ 'ਚ ਅੰਨ੍ਹਿਆ ਹੋ ਗਏ ਨਾ, ਜਿਹੜਾ ਲੋਕਾਂ ਨਾਲ ਤਸ਼ੱਦਦ ਕੀਤਾ ਕਿਸਾਨਾਂ ਨਾਲ, ਉਹਦਾ ਹੁਣ ਖਮਿਆਜਾ ਇਹਨਾਂ ਨੂੰ ਭੁਗਤਣਾ ਪਊਗਾ।
ਅਖੀਰਲਾ Talbir Singh Gill ਦਾ ਕੀ ਦਾਅਵਾ ਹੈ, ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਜਿਹੜੀ ਇਕੱਲੀ ਚੋਣ ਲੜਨ ਜਾ ਰਿਹਾ ਅਕਾਲੀ ਦਲ, 13 ਚੋਂ ਕਿੰਨੀਆਂ ਸੀਟਾਂ ਦਿੰਦੇ ਹੋ ਪਾਰਟੀ ਨੂੰ?
ਨਹੀਂ ਦੇਖੋ, ਮੈਂ ਕੋਈ ਐਡਾ ਵੱਡਾ ਹੈ ਨਹੀਂਗਾ ਅਰਥ ਸ਼ਾਸਤਰੀ ਕਿ ਮੈਨੂੰ ਪਤਾ ਕਿੰਨੀਆਂ ਆਉਣੀਆਂ, ਪਰ ਹਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ। ਸਾਡੀਆਂ ਕਈ ਸੀਟਾਂ ਜਿਹੜੀਆਂ ਬੜੀਆਂ ਕਲੀਅਰ ਆ, ਜਿੱਦਾਂ ਤਰਨਤਾਰਨ ਵਾਲੀ ਆ, ਬਠਿੰਡੇ ਵਾਲੀ, ਹੋਰ ਵੀ ਅਨੇਕਾਂ 3-4 ਸੀਟਾਂ ਹੋਰ ਵੀ ਆ ਜਿਹੜੀਆਂ ਸਾਡੀਆਂ ਬੜੀਆਂ ਕਲੀਅਰ ਆ। ਇਹ ਵੱਡੀ ਗੱਲ ਹੋ ਜਾਂਦੀ, ਮੈਂ ਮੀਡੀਆ ਦੇ ਸਾਹਮਣੇ ਨਹੀਂ ਗੱਲ ਕਰਨੀ। ਔਰ ਇੱਕ ਹੰਕਾਰ, ਜਦੋਂ ਇਹੋ ਜਿਹੀ ਕੋਈ ਗੱਲ ਕਰੀਏ ਫਿਰ ਹੰਕਾਰ ਝਲਕਦਾ। ਰੱਬ ਤੋਂ ਡਰ ਕੇ ਕਹਿਣਾ ਕਿ ਦੂਜਿਆਂ ਨਾਲੋਂ ਰਿਜ਼ਲਟ ਬੈਟਰ ਆਉਣਗੇ।
ਵਰਕਰ ਦਾ ਕੀ ਫੀਡਬੈਕ ਹੈ ਆ ਗੱਠਜੋੜ ਦੀ ਸੰਭਾਵਨਾ ਖਤਮ ਹੋਣ ਤੋਂ ਬਾਅਦ?
ਮੈਂ ਨਾ ਸਵੇਰ ਦੀ ਫੋਨ ਦੀ ਬੈਟਰੀ ਡਾਊਨ ਹੋ ਗਈ, ਅੱਜ ਪਹਿਲੀ ਵਾਰ ਹੋਇਆ ਕਿ 2:30-3 ਵਜੇ ਫੋਨ ਬੰਦ ਹੋ ਗਿਆ, ਨਹੀਂ ਤੇ 6-7 ਵਜੇ ਜਾ ਕੇ ਬੰਦ ਹੁੰਦਾ ਸੀ। ਲੋਕ ਖੁਸ਼ ਨੇ, ਲੋਕ ਕਹਿੰਦੇ ਨੇ ਬਹੁਤ ਹੀ ਵਧੀਆ ਹੋਇਆ। ਲੋਕ ਥੋੜ੍ਹਾ ਜਿਹਾ ਸਾਡੇ ਲੀਡਰਾਂ ਤੇ ਗੁੱਸਾ ਕਰਦੇ ਆ ਕਿ ਇਹਨਾਂ ਨੂੰ ਕਿਉਂ ਨਹੀਂ ਪਹਿਲਾਂ ਦਾ ਆਪ ਤੋੜ ਛੋੜਾ ਕਰਨਾ ਚਾਹੀਦਾ ਸੀ। ਅਸੀਂ ਤਾਂ ਤੁਹਾਨੂੰ ਕਹਿੰਦੇ ਆ ਚਲੋ ਬਹੁਤ ਵਧੀਆ ਆ, ਦੇਰ ਆਏ ਦਰੁਸਤ ਆਏ, ਜੋ ਕੁਝ ਹੋ ਗਿਆ ਵਧੀਆ ਹੋ ਗਿਆ। ਸੋ ਇਸ ਕਰਕੇ ਉਹ ਕੀ ਉਹ ਪੰਜਾਬੀ ਦੇ ਕਹਾਵਤ ਆ, ਕੁੜੀ ਜੰਮੀ ਤੇ ਹੱਡ ਛੁੱਟੇ। ਬਹੁਤ ਵਧੀਆ ਹੋ ਗਿਆ, ਜੋ ਕੁਝ ਹੋ ਗਿਆ ਠੀਕ ਹੋ ਗਿਆ।
ਇਹਨੇ ਸੀਨੀਅਰ ਅਕਾਲੀ ਆਗੂ Talbir Singh Gill, ਜਿਨ੍ਹਾਂ ਨੇ ਅਕਾਲੀ ਭਾਜਪਾ ਗੱਠਜੋੜ ਟੁੱਟਣ ਤੇ ਸੰਭਾਵਨਾਵਾਂ ਖਤਮ ਹੋਣ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਔਰ ਇਹ ਦਾਅਵਾ ਕੀਤਾ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਹੈ ਉਹ ਪਹਿਲਾਂ ਨਾਲੋਂ ਬਹੁਤ ਬਿਹਤਰ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.